ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜ੍ਹਾਂਗੇ ਪੰਜਾਬੀ ਭਾਸ਼ਾ ਵੰਨਗੀਆਂ ਦੇ ਬਾਰੇ। ਠੀਕ ਹੈ, ਆਪਣੀ ਭੂਮਿਕਾ ਕੀ ਹੈ? ਕਹਿੰਦੇ ਪੰਜਾਬੀ ਭਾਸ਼ਾ ਜਿਹੜੀ ਹੈਗੀ ਹੈ, ਕਹਿੰਦੇ ਮਨੁੱਖੀ ਸੰਚਾਰ ਦਾ ਸਭ ਤੋਂ ਉੱਤਮ ਸਾਧਨ ਹੈ। ਇਹ ਕੇਵਲ ਸ਼ਬਦਾਂ ਦਾ ਸਮੂਹ ਹੀ ਨਹੀਂ, ਸਗੋਂ ਇੱਕ ਜਿਉਂਦੀ ਜਾਗਦੀ ਇਕਾਈ ਹੈ ਜੋ ਸਮੇਂ, ਸਥਾਨ ਅਤੇ ਸਮਾਜਿਕ ਹਾਲਤਾਂ ਦੇ ਨਾਲ ਨਾਲ ਨਿਰੰਤਰ ਬਦਲਦੀ ਰਹਿੰਦੀ ਹੈ। ਜਦੋਂ ਅਸੀਂ ਭਾਸ਼ਾ ਦੇ ਇਸ ਬਦਲਦੇ ਰੂਪ ਨੂੰ ਵੱਖ-ਵੱਖ ਰੰਗਾਂ ਜਦੋਂ ਕਹਿੰਦੇ ਅਸੀਂ ਭਾਸ਼ਾ ਦੇ ਬਦਲਦੇ ਰੂਪ ਅਤੇ ਵੱਖ-ਵੱਖ ਰੰਗਾਂ ਦਾ ਅਧਿਐਨ ਕਰਦੇ ਹਾਂ, ਤਾਂ ਇਸ ਨੂੰ ਭਾਸ਼ਾ ਵਿਗਿਆਨ ਦੀ ਸ਼ਬਦਾਵਲੀ ਦੇ ਵਿੱਚ ਭਾਸ਼ਾ ਵੰਨਗੀਆਂ ਕਿਹਾ ਜਾਂਦਾ ਹੈ। ਜਦੋਂ ਕਹਿੰਦੇ ਅਸੀਂ ਭਾਸ਼ਾ ਦੇ ਵਿੱਚ ਬਦਲਦੇ ਹੋਏ ਰੂਪਾਂ, ਮਤਲਬ ਆਪਾਂ ਪਹਿਲਾਂ ਹੈ ਨਾ ਪੜ੍ਹਿਆ ਵੀ ਭਾਸ਼ਾ ਦੇ ਵਿੱਚ ਸਮਾਜਿਕ ਹਾਲਤਾਂ ਦੇ ਨਾਲ ਨਾਲ ਨਿਰੰਤਰ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਆ, ਜਿਸ ਕਰਕੇ ਕਹਿੰਦੇ ਵੀ ਇਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜਾ ਹੈਗਾ ਵੰਡ ਦਿੰਦੇ ਹਾਂ। ਠੀਕ ਹੈ, ਤਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਭਾਸ਼ਾ ਵੰਨਗੀਆਂ। ਠੀਕ ਹੈ ਜੀ। ਕਹਿੰਦੇ ਕੋਈ ਵੀ ਭਾਸ਼ਾ ਪੂਰੇ ਖੇਤਰ ਵਿੱਚ ਇੱਕੋ ਜਿਹੀ ਨਹੀਂ ਬੋਲੀ ਜਾਂਦੀ। ਉਦਾਹਰਨ ਵਜੋਂ ਪੰਜਾਬੀ ਭਾਸ਼ਾ ਅੰਮ੍ਰਿਤਸਰ ਦੇ ਵਿੱਚ ਹੋਰ ਲਹਿਜ਼ੇ ਦੇ ਨਾਲ ਬੋਲੀ ਜਾਂਦੀ ਹੈ ਅਤੇ ਮਾਲਵੇ ਜਾਂ ਦੁਆਬੇ ਦੇ ਵਿੱਚ ਹੋਰ ਲਹਿਜ਼ੇ ਦੇ ਨਾਲ ਬੋਲੀ ਜਾਂਦੀ ਹੈ। ਭਾਸ਼ਾ ਵਿੱਚ ਇਹ ਵਖਰੇਵਾਂ ਕਈ ਕਾਰਨਾਂ ਕਰਕੇ ਆਉਂਦਾ ਹੈ, ਜਿਵੇਂ ਭੂਗੋਲਿਕ ਦੂਰੀ। ਠੀਕ ਹੈ, ਆਪਣਾ ਪਹਿਲਾ ਪੁਆਇੰਟ ਹੈਗਾ ਭੂਗੋਲਿਕ ਦੂਰੀ। ਕਹਿੰਦੇ ਇਲਾਕਾ ਬਦਲਣ ਦੇ ਨਾਲ ਭਾਸ਼ਾ ਦਾ ਰੂਪ ਬਦਲਣਾ। ਸੈਕਿੰਡ ਹੈਗਾ ਸਮਾਜਿਕ ਪਿਛੋਕੜ। ਕਹਿੰਦੇ ਬੋਲਣ ਵਾਲੇ ਦਾ ਰੁਤਬਾ, ਵਿੱਦਿਆ ਅਤੇ ਜਾਤ। ਠੀਕ ਹੈ, ਫਿਰ ਹੈਗਾ ਆ ਪੇਸ਼ੇਵਰ ਲੋੜਾਂ, ਮਤਲਬ ਡਾਕਟਰਾਂ, ਵਕੀਲਾਂ ਜਾਂ ਮਜ਼ਦੂਰਾਂ ਦੀ ਆਪਣੀ ਖਾਸ ਸ਼ਬਦਾਵਲੀ। ਫੋਰਥ ਹੈਗਾ ਆ ਪ੍ਰਸੰਗ, ਮਤਲਬ ਮੌਕੇ ਦੇ ਮੁਤਾਬਿਕ ਬੋਲਣਾ। ਜਿਵੇਂ ਹੁਣ ਕੋਈ ਡਾਕਟਰ ਹੈ, ਹੈ ਨਾ, ਉਸ ਦੀ ਉਹ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਿਹੋ ਜਿਹੇ ਸ਼ਬਦਾਂ ਦੀ ਵਰਤੋਂ ਕਰੂਗਾ? Diagnosis, blood test, sugar level. ਲੇਕਿਨ ਜਿਹੜਾ ਇੱਕ ਆਮ ਮਜ਼ਦੂਰ ਆ, ਉਹ ਕਿੱਦਾਂ ਦੀ ਭਾਸ਼ਾ ਦੀ, ਕਿੱਦਾਂ ਦੀ ਸ਼ਬਦਾਵਲੀ ਦੀ ਵਰਤੋਂ ਕਰੂਗਾ? ਵੀ ਕਹੀ, ਰੰਬਾ, ਆਰੀ, ਦਾਤਰ, ਹੈ ਨਾ, ਉਹ ਇੱਦਾਂ ਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਹੈਗਾ ਵਾ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਕਰਦਾ ਆ। ਅਤੇ ਇਹ ਦੋ ਚੀਜ਼ਾਂ ਕੀ ਹੈ? ਕਹਿੰਦੇ ਵੀ ਇਹ ਭਾਸ਼ਾ ਬਣ ਗਈਆਂ, ਸਾਨੂੰ ਰੋਜ਼ਾਨਾ ਜੀਵਨ ਦੇ ਵਿੱਚ ਜਿਹੜਾ ਫਰਕ ਦੇਖਣ ਨੂੰ ਮਿਲਦਾ ਆ, ਉਸ ਨੂੰ ਆਪਾਂ ਭਾਸ਼ਾ ਵੰਨਗੀ ਕਹਿੰਦੇ ਹਾਂ। ਪੇਸ਼ੇ ਦੇ ਆਧਾਰ 'ਤੇ ਭਾਸ਼ਾ ਵੰਨਗੀਆਂ। ਠੀਕ ਹੈ, ਇਹਨਾਂ ਨੂੰ ਆਪਾਂ ਹੁਣ ਆਪਾਂ ਡਿਟੇਲ ਦੇ ਵਿੱਚ ਪੜ੍ਹਾਂਗੇ। ਸਭ ਤੋਂ ਪਹਿਲਾਂ ਹੈਗਾ ਉਮਰ ਆਧਾਰਿਤ ਭਾਸ਼ਾ ਵੰਨਗੀਆਂ। ਪਹਿਲਾ ਹੈਗਾ ਬਚਪਨ ਦੀ ਭਾਸ਼ਾ। ਕਹਿੰਦੇ ਬੱਚੇ ਦੀ ਭਾਸ਼ਾ ਸਭ ਤੋਂ ਸਰਲ ਅਤੇ ਮਾਸੂਮ ਹੁੰਦੀ ਹੈ। ਇਸ ਦੇ ਮੁੱਖ ਲੱਛਣ ਹਨ, ਜਿਵੇਂ ਕਿ ਪਹਿਲਾ ਹੈ ਸੀਮਿਤ ਸ਼ਬਦਾਵਲੀ। ਹੁਣ ਆਪਾਂ ਜਾਣਦੇ ਹਾਂ ਬੱਚਾ ਜਿਹੜਾ ਹੈਗਾ ਉਸਨੂੰ ਬਹੁਤ ਜ਼ਿਆਦਾ ਸ਼ਬਦਾਂ ਦਾ ਗਿਆਨ ਤਾਂ ਹੁੰਦਾ ਨਹੀਂ ਹੈਗਾ, ਉਸਦੀ ਸ਼ਬਦਾਵਲੀ ਸੀਮਿਤ ਹੁੰਦੀ ਹੈ ਅਤੇ ਬੱਚੇ ਸ਼ੁਰੂ ਵਿੱਚ ਸਿਰਫ ਮੂਲ ਲੋੜਾਂ ਨਾਲ ਸੰਬੰਧਿਤ ਸ਼ਬਦ ਹੀ ਸਿੱਖਦੇ ਆ, ਜਿਵੇਂ ਕਿ ਮੰਮੀ, ਪਾਪਾ ਅਤੇ ਰੋਟੀ।
ਸੈਕਿੰਡ ਹੈਗਾ ਧੁਨੀ ਪਰਿਵਰਤਨ, ਜਿਸ ਦੇ ਵਿੱਚ ਤੋਤਲੀ ਬੋਲੀ ਆ ਜਾਂਦੀ ਹੈ। ਕਹਿੰਦੇ ਬੱਚੇ ਔਖੇ ਸ਼ਬਦਾਂ ਦਾ ਉਚਾਰਨ ਸਹੀ ਨਹੀਂ ਕਰ ਪਾਉਂਦੇ, ਜਿਵੇਂ ਕਿ ਪਾਣੀ, ਪਾਣੀ ਨੂੰ ਜਿਹੜਾ ਹੈਗੇ ਆ ਪਾਣੀ ਕਹਿ ਦਿੰਦੇ ਆ ਜਾਂ ਫਿਰ ਇਕੱਲਾ ਪਾ, ਹੈ ਨਾ। ਉਸ ਤੋਂ ਇਲਾਵਾ ਕਹਿੰਦੇ ਵੀ ਰੋਟੀ ਨੂੰ ਓਟੀ, ਚਮਚੇ ਨੂੰ ਚੰਪਾ। ਇਸ ਤਰ੍ਹਾਂ ਬੱਚੇ ਜਿਹੜਾ ਹੈਗਾ ਵਾ ਔਖੇ ਸ਼ਬਦਾਂ ਦਾ ਉਚਾਰਨ ਕਰਦੇ ਆ। ਉਸ ਤੋਂ ਬਾਅਦ ਦੁਹਰਾਓ। ਕਹਿੰਦੇ ਬੱਚੇ ਇੱਕੋ ਸ਼ਬਦ ਨੂੰ ਵਾਰ-ਵਾਰ ਦੁਹਰਾ ਕੇ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਨੈਕਸਟ ਹੈਗਾ ਕਿਸ਼ੋਰ ਅਤੇ ਨੌਜਵਾਨਾਂ ਦੀ ਭਾਸ਼ਾ। ਕਹਿੰਦੇ ਇਹ ਵੰਨਗੀ ਜਿਹੜੀ ਹੈਗੀ ਸਭ ਤੋਂ ਵੱਧ ਗਤੀਸ਼ੀਲ ਅਤੇ ਬਦਲਣ ਵਾਲੀ ਹੁੰਦੀ ਹੈ। ਕਿਉਂ? ਕਿਉਂਕਿ ਕਹਿੰਦੇ ਨੌਜਵਾਨ ਆਪਣੀ ਇੱਕ ਵੱਖਰੀ ਪਛਾਣ ਬਣਾਉਣ ਦੇ ਲਈ ਭਾਸ਼ਾ ਦੇ ਨਾਲ ਨਵੇਂ-ਨਵੇਂ ਪ੍ਰਯੋਗ ਜਿਹੜੇ ਹੈਗੇ ਆ ਉਹ ਕਰਦੇ ਰਹਿੰਦੇ ਆ। ਜਿਵੇਂ ਕਿ ਸਲੈਂਗ ਦੀ ਵਰਤੋਂ। ਨੌਜਵਾਨ ਅਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਹਨ ਜੋ ਉਹਨਾਂ ਦੇ ਆਪਣੇ ਗਰੁੱਪ ਤੱਕ ਸੀਮਿਤ ਹੁੰਦੇ ਹਨ। ਠੀਕ ਹੈ। ਅੱਗੇ ਹੈਗਾ ਆ ਅੰਗਰੇਜ਼ੀ ਦਾ ਪ੍ਰਭਾਵ। ਕਹਿੰਦੇ ਪੰਜਾਬੀ ਨੌਜਵਾਨਾਂ ਦੇ ਵਿੱਚ ਅੰਗਰੇਜ਼ੀ ਸ਼ਬਦਾਂ ਨੂੰ ਪੰਜਾਬੀ ਵਿੱਚ ਮਿਲਾ ਕੇ ਬੋਲਣ ਦਾ ਰੁਝਾਨ ਬਹੁਤ ਜ਼ਿਆਦਾ ਹੈ। ਜਿਵੇਂ ਕਿ ਕੀ ਸੀਨ ਹੈ, ਮੈਂ ਬਹੁਤ ਕਨਫਿਊਜ਼ ਹਾਂ, ਇਹ ਚੀਜ਼ ਮੈਨੂੰ ਕਲੀਅਰ ਨਹੀਂ ਹੈ। ਇਸ ਤਰ੍ਹਾਂ ਕਹਿੰਦੇ ਵੀ ਨੌਜਵਾਨ ਕੀ ਕਰਦੇ ਆ, ਉਹ ਅੰਗਰੇਜ਼ੀ ਦੇ ਸ਼ਬਦਾਂ ਨੂੰ ਪੰਜਾਬੀ ਦੇ ਵਿੱਚ ਮਿਲਾ ਕੇ ਬੋਲਦੇ ਆ। ਅਗਲਾ ਪੁਆਇੰਟ ਹੈਗਾ ਸੋਸ਼ਲ ਮੀਡੀਆ ਦੀ ਸ਼ਬਦਾਵਲੀ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਕਹਿੰਦੇ ਵੀ L O L, O M G, B F F ਵਰਗੇ ਸੰਖੇਪ ਰੂਪਾਂ, ਮਤਲਬ ਸ਼ੋਰਟਕੱਟ ਦੀ ਆਮ ਗੱਲਬਾਤ ਦੇ ਵਿੱਚ ਵਰਤੋਂ ਜਿਹੜੀ ਹੈਗੀ ਆ ਕਰਦੇ ਆ। ਅੱਗੇ ਹੈਗੀ ਆ ਪ੍ਰੌੜ੍ਹ ਜਾਂ ਵੈਲਡ ਅਪ ਭਾਸ਼ਾ। ਜਦੋਂ ਮਨੁੱਖ ਕੰਮਕਾਜੀ ਜੀਵਨ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਉਸਦੀ ਭਾਸ਼ਾ ਵਧੇਰੇ ਜ਼ਿੰਮੇਵਾਰਾਨਾ ਅਤੇ ਸੰਤੁਲਿਤ ਹੋ ਜਾਂਦੀ ਹੈ। ਜਿਵੇਂ ਕਿ ਰਸਮੀ ਭਾਸ਼ਾ ਹੈ ਨਾ, ਦਫ਼ਤਰਾਂ, ਮੀਟਿੰਗ ਅਤੇ ਸਮਾਜਿਕ ਸਮਾਗਮਾਂ ਵਿੱਚ ਜਿਹੜੀ ਨਪੀ ਤੁਲੀ ਭਾਸ਼ਾ ਦਾ ਪ੍ਰਯੋਗ ਕਰਨਾ। ਇਸ ਤੋਂ ਇਲਾਵਾ ਵਿਆਕਰਣਿਕ ਸ਼ੁੱਧਤਾ। ਨੌਜਵਾਨਾਂ ਦੇ ਮੁਕਾਬਲੇ ਜਿਹੜਾ ਪ੍ਰੌੜ੍ਹ ਵਿਅਕਤੀ ਹੈਗਾ ਆ, ਐਡਲਟ ਇੰਡੀਵਿਜੂਅਲ ਹੁੰਦਾ ਆ, ਕਹਿੰਦੇ ਵੀ ਉਹ ਵਿਆਕਰਨ ਅਤੇ ਸ਼ਬਦਾਂ ਦੇ ਸਹੀ ਰੂਪ ਦਾ ਵੱਧ ਧਿਆਨ ਰੱਖਦੇ ਆ, ਵੀ ਜੋ ਅਸੀਂ ਬੋਲੀਏ ਉਹ ਚਾਰ ਲੋਕਾਂ ਦੇ ਵਿੱਚ ਚੰਗਾ ਲੱਗੇ, ਵਿਆਕਰਣਿਕ ਸ਼ੁੱਧਤਾ ਉਸ ਦੇ ਵਿੱਚ ਹੋਵੇ। ਕਿੱਤਾ ਮੁਖੀ ਸ਼ਬਦਾਵਲੀ। ਇਸ ਵਿੱਚ ਇਸ ਉਮਰ ਵਿੱਚ ਵਿਅਕਤੀ ਦੇ ਕਿੱਤੇ, ਯਾਨੀ ਕਿ ਡਾਕਟਰੀ, ਵਕਾਲਤ, ਅਧਿਆਪਨ ਦਾ ਪ੍ਰਭਾਵ ਉਸਦੀ ਬੋਲੀ 'ਤੇ ਸਾਫ਼ ਦਿਖਾਈ ਦਿੰਦਾ ਹੈ। ਠੀਕ ਹੈ ਜੀ। ਅਗਲਾ ਆਪਣਾ ਪੁਆਇੰਟ ਹੈਗਾ ਆ ਬਜ਼ੁਰਗਾਂ ਦੀ ਭਾਸ਼ਾ। ਬਜ਼ੁਰਗਾਂ ਦੀ ਭਾਸ਼ਾ ਸਾਡੇ ਸੱਭਿਆਚਾਰ ਅਤੇ ਇਤਿਹਾਸ ਦਾ ਸ਼ੀਸ਼ਾ ਹੁੰਦੀ ਹੈ। ਇਸ ਦੇ ਵਿੱਚ ਸਾਨੂੰ ਪੁਰਾਤਨ ਜਿਹੜੇ ਸ਼ਬਦ ਆ ਉਹ ਵੀ ਸੁਣਨ ਨੂੰ ਮਿਲਦੇ ਆ, ਜਿਵੇਂ ਕਿ ਆਪਾਂ ਜਿਹੜੇ ਹੈਗੇ ਆ ਇੰਗਲਿਸ਼ ਦੇ ਜਿਹੜੇ ਸ਼ਬਦ ਆ ਉਹਨਾਂ ਦਾ ਪ੍ਰਯੋਗ ਆਪਣੀ ਗੱਲਬਾਤ ਦੇ ਵਿੱਚ ਕਰ ਲੈਂਦੇ ਹਾਂ ਜਿਹੜੇ, ਲੇਕਿਨ ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਆ ਉਹਨਾਂ ਦੀ ਭਾਸ਼ਾ ਦੇ ਵਿੱਚ ਸਾਨੂੰ ਅੱਜ ਵੀ ਜਿਹੜੇ ਪੁਰਾਣੀ ਪੰਜਾਬੀ ਦੇ ਜਿਹੜੇ ਠੇਠ ਸ਼ਬਦ ਆ ਉਹ ਸੁਣਨ ਨੂੰ ਮਿਲ ਜਾਂਦੇ ਆ। ਇਸੇ ਤਰ੍ਹਾਂ ਆਪਣਾ ਪਹਿਲਾ ਪੁਆਇੰਟ ਹੈਗਾ ਪੁਰਾਤਨ ਸ਼ਬਦਾਵਲੀ। ਕਹਿੰਦੇ ਬਜ਼ੁਰਗ ਅਕਸਰ ਉਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਨ ਜੋ ਹੁਣ ਅਲੋਪ ਹੋ ਰਹੇ ਹਨ, ਜਿਵੇਂ ਕਿ ਵੇਲਣਾ, ਚਰਖਾ, ਤਰਿੰਜਣ, ਠੀਕ ਹੈ। ਸਾਜਰੇ ਸਾਜਰੇ ਗਿਆ ਸੀ, ਤਕਾਲਾ ਹੋ ਗਈਆਂ, ਹਾਲੇ ਤੱਕ ਮੁੜਿਆ ਨਹੀਂ। ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਜਿਹੜੀ ਸਾਡੇ ਬਜ਼ੁਰਗ ਆ ਉਹ ਵਧੇਰੇ ਕਰਦੇ ਆ। ਆਪਾਂ ਕਹਿ ਦਿੰਦੇ ਹਾਂ ਬੋਲ ਕਿੱਥੇ ਗਈ, ਉਹ ਕਹਿ ਦੇਣਗੇ ਬੱਚੇ ਕੀ ਜਵਾਕ ਫੋਨਾਂ 'ਚ ਵੜੇ ਹੋਏ ਆ, ਇਹਨਾਂ ਨੂੰ ਖਿੱਦੋ ਦਿਓ, ਮਾੜਾ ਖੇਡਣਗੇ, ਖਿੱਦੋ ਕੀ ਬੋਲ। ਸਾਨੂੰ ਪੁਰਾਤਨ ਸ਼ਬਦਾਵਲੀ ਜਿਹੜੀ ਹੈਗੀ ਆ ਉਹਨਾਂ ਦੇ ਮੂੰਹੋਂ ਸੁਣਨ ਨੂੰ ਮਿਲਦੀ ਹੈ। ਜਿਵੇਂ ਕਿ ਬਹੁਤ ਵਾਰ ਮੈਂ ਸੁਣਿਆ ਹੈਗਾ, ਆਪਾਂ ਕਹਿੰਦੇ ਹਾਂ ਇਸ ਦਾ ਲਿਡ ਦੇ ਦਿਓ, ਢੱਕਣ ਦੇ ਦਿਓ, ਉਹ ਕਹਿਣਗੇ ਡੱਟ, ਡੱਟ ਦੇ ਦਿਓ ਇਸਦਾ। ਇਸ ਤੋਂ ਇਲਾਵਾ ਕਹਿੰਦੇ ਮੁਹਾਵਰੇ ਅਤੇ ਅਖਾਣ। ਬਜ਼ੁਰਗਾਂ ਦੀ ਗੱਲਬਾਤ ਵਿੱਚ ਤਜਰਬੇ ਦੀ ਝਲਕ ਹੁੰਦੀ ਹੈ, ਜਿਸ ਕਰਕੇ ਉਹ ਗੱਲਾਂ ਗੱਲਾਂ ਦੇ ਵਿੱਚ ਅਖਾਣਾਂ ਅਤੇ ਮੁਹਾਵਰਿਆਂ ਦੀ ਵਰਤੋਂ ਕਰਦੇ ਹਨ। ਉਹੀ ਅਖਾਣਾਂ ਅਖਾਣਾਂ ਅਤੇ ਮੁਹਾਵਰੇ ਜਿਹੜੇ ਆਪਾਂ ਮਸੀਂ ਯਾਦ ਕਰਦੇ ਹਾਂ, ਜਿਹੜੇ ਆਪਾਂ ਨੂੰ ਜਿਹੜੇ ਹੈਗੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਤੰਗ ਕਰਦੇ, ਲੇਕਿਨ ਸਾਡੇ ਬਜ਼ੁਰਗ ਜਿਹੜੇ ਹੈਗੇ ਆ ਇਹਨਾਂ ਨੂੰ ਬੜੀ ਈਜ਼ੀਲੀ ਇਸਤੇਮਾਲ ਕਰ ਲੈਂਦੇ ਆ ਆਪਣੀ ਆਮ ਗੱਲਬਾਤ ਦੇ ਵਿੱਚ। ਇਸ ਤੋਂ ਇਲਾਵਾ ਕਹਿੰਦੇ ਠਰਮਾ, ਉਹਨਾਂ ਦੇ ਬੋਲਣ ਦੀ ਗਤੀ ਧੀਮੀ ਹੁੰਦੀ ਹੈ ਅਤੇ ਲਹਿਜ਼ਾ ਵਧੇਰੇ ਸਤਿਕਾਰਤ ਅਤੇ ਪ੍ਰਭਾਵਸ਼ਾਲੀ ਹੁੰਦਾ ਹੈ। ਠੀਕ ਹੈ, ਇਹ ਸੀਗੀਆਂ ਆਪਣੀਆਂ ਉਮਰ ਦੇ ਆਧਾਰ 'ਤੇ ਵੰਨਗੀਆਂ। ਹੁਣ ਆਪਣਾ ਅਗਲਾ ਪੁਆਇੰਟ ਚੱਲ ਪਿਆ ਲਿੰਗ ਆਧਾਰਿਤ ਭਾਸ਼ਾ ਵੰਨਗੀਆਂ, ਜਿਸ ਦਾ ਪਹਿਲਾ ਪੁਆਇੰਟ ਹੈਗਾ ਆ ਸ਼ਬਦਾਵਲੀ ਵਿੱਚ ਅੰਤਰ, ਠੀਕ ਹੈ, ਡਿਫਰੈਂਸ ਇਨ ਵੋਕੈਬੂਲਰੀ। ਕਹਿੰਦੇ ਮਰਦਾਂ ਅਤੇ ਔਰਤਾਂ ਦੀ ਸ਼ਬਦਾਵਲੀ ਵਿੱਚ ਅਕਸਰ ਵੱਡਾ ਫਰਕ ਦੇਖਿਆ ਜਾਂਦਾ ਹੈ। ਰੰਗਾਂ ਦੀ ਪਛਾਣ, ਔਰਤਾਂ ਰੰਗਾਂ ਦੀਆਂ ਬਾਰੀਕੀਆਂ ਲਈ ਵਧੇਰੇ ਸ਼ਬਦ ਵਰਤਦੀਆਂ ਹਨ। ਜਿੱਥੇ ਕਿ ਇੱਕ ਮਰਦ ਸਿਰਫ ਲਾਲ ਕਹੇਗਾ, ਉੱਥੇ ਹੀ ਇੱਕ ਔਰਤ ਗੁਲਾਬੀ, ਪੀਚ, ਮੈਰੂਨ ਜਾਂ ਫਿਰ ਮੈਜੈਂਟਾ ਵਰਗੇ ਸ਼ਬਦਾਂ ਦੀ ਵਰਤੋਂ ਕਰ ਸਕਦੀ ਹੈ। ਠੀਕ ਹੈ। ਨੈਕਸਟ ਹੈਗਾ ਵਿਸ਼ੇਸ਼ਣਾਂ ਦੀ ਵਰਤੋਂ। ਔਰਤਾਂ ਅਕਸਰ ਬਹੁਤ ਸੋਹਣਾ, ਪਿਆਰਾ, ਕਿਊਟ ਜਾਂ ਅਦਭੁਤ ਵਰਗੇ ਭਾਵੁਕ ਵਿਸ਼ੇਸ਼ਣਾਂ ਦੀ ਵਰਤੋਂ ਵੱਧ ਕਰਦੀਆਂ ਹਨ। ਮਰਦਾਂ ਦੀ ਭਾਸ਼ਾ ਦੇ ਵਿੱਚ ਅਜਿਹੇ ਸ਼ਬਦ ਸਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਜਾਂ ਤਾਂ ਉਹ ਕਹਿ ਦੇਣ ਕਿ ਠੀਕ ਆ, ਸੋਹਣਾ ਆ, ਬਸ। ਲੇਕਿਨ ਫੀਮੇਲ ਕਹਿੰਦੇ ਉਹਨਾਂ ਦੀ ਲੈਂਗੁਏਜ ਦੇ ਵਿੱਚ ਆਪਾਂ ਨੂੰ ਵਿਸ਼ੇਸ਼ਣਾਂ ਦੀ ਵਰਤੋਂ ਜਿਹੜੀ ਹੈਗੀ ਆ ਉਹ ਮੇਲ ਦੇ ਕੰਪੈਰੀਜ਼ਨ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਠੀਕ ਹੈ, ਅੱਗੇ ਹੈਗਾ ਆ ਗੱਲਬਾਤ ਦਾ ਉਦੇਸ਼। ਭਾਸ਼ਾ ਵਿਗਿਆਨੀ ਕਹਿੰਦੇ ਡੇਬੋਰਾ ਟੈਟਨ ਦੇ ਅਨੁਸਾਰ,
ਕੋਈ ਤੁਲਿਆ ਹੋਇਆ ਮੰਗਣ ਤੇ ਕੋਈ।
ਸੌਰੀ ਆਪਾਂ ਥੋੜ੍ਹਾ ਡਿਸਟਰਬ ਹੋ ਗਏ, ਕਹਿੰਦੇ ਵੀ ਜਿਹੜੇ ਭਾਸ਼ਾ ਵਿਗਿਆਨੀ ਆ ਹੈ ਨਾ, ਡੇਬੋਰਾ ਟੈਟਨ ਦੇ ਅਨੁਸਾਰ ਕਹਿੰਦੇ ਜਿਹੜੇ ਮਰਦ ਸ਼ਬਦਾਵਲੀ ਅਤੇ ਔਰਤ ਸ਼ਬਦਾਵਲੀ ਦੇ ਵਿੱਚ ਥੋੜ੍ਹਾ ਜਿਹੜਾ ਹੈਗਾ ਡਿਫਰੈਂਸ ਹੁੰਦਾ, ਗੱਲਬਾਤ ਦੇ ਉਦੇਸ਼ ਦੇ ਵਿੱਚ ਥੋੜ੍ਹਾ ਡਿਫਰੈਂਸ ਹੁੰਦਾ ਆ। ਮਰਦ ਅਕਸਰ ਜਾਣਕਾਰੀ ਦੇਣ, ਆਪਣਾ ਰੁਤਬਾ ਦਿਖਾਉਣ ਜਾਂ ਫਿਰ ਸਮੱਸਿਆ ਦਾ ਹੱਲ ਕੱਢਣ ਦੇ ਲਈ ਗੱਲ ਕਰਦੇ ਹਨ। ਉਹਨਾਂ ਦੀ ਗੱਲਬਾਤ ਤੱਥਾਂ 'ਤੇ ਆਧਾਰਿਤ ਹੁੰਦੀ ਹੈ। ਠੀਕ ਹੈ, ਅੱਗੇ ਹੈਗੇ ਆ ਔਰਤਾਂ ਦੀ ਗੱਲਬਾਤ। ਕਹਿੰਦੇ ਔਰਤਾਂ ਦੀ ਗੱਲਬਾਤ ਦੀ ਵਰਤੋਂ ਰਿਸ਼ਤੇ ਮਜ਼ਬੂਤ ਕਰਨ, ਭਾਵਨਾਵਾਂ ਸਾਂਝੀਆਂ ਕਰਨ ਅਤੇ ਆਪਸੀ ਸਾਂਝ ਪੈਦਾ ਕਰਨ ਦੇ ਲਈ ਜਿਹੜੀ ਹੈਗੀ ਔਰਤਾਂ ਕੀ ਕਰਦੀਆਂ, ਗੱਲਬਾਤ ਕਰਦੀਆਂ। ਮਤਲਬ ਪਰਪਸ ਦੇ ਵਿੱਚ ਡਿਫਰੈਂਸ ਹੁੰਦਾ ਹੈ, ਠੀਕ ਹੈ। ਅੱਗੇ ਹੈਗੇ ਨਿਮਰਤਾ ਅਤੇ ਸਤਿਕਾਰ। ਔਰਤਾਂ ਦੀ ਭਾਸ਼ਾ ਦੇ ਵਿੱਚ ਨਿਮਰਤਾ ਵੱਧ ਹੁੰਦੀ ਹੈ। ਉਹ ਸਿੱਧਾ ਹੁਕਮ ਦੇਣ ਦੀ ਬਜਾਏ ਸੁਝਾਅ ਦੇਣਾ ਪਸੰਦ ਕਰਦੀਆਂ ਹਨ। ਉਦਾਹਰਨ ਦੇ ਲਈ, ਕੀ ਅਸੀਂ ਅੱਜ ਬਾਹਰ ਜਾ ਸਕਦੇ ਹਾਂ? ਅੱਗੇ ਹੈਗਾ ਮਰਦ। ਕਹਿੰਦੇ ਮਰਦਾਂ ਦੀ ਭਾਸ਼ਾ ਵਧੇਰੇ ਸਿੱਧੀ ਅਤੇ ਕਈ ਵਾਰ ਸਤਿਕਾਰ ਜਤਾਉਣ ਵਾਲੀ, ਕਈ ਵਾਰ ਅਧਿਕਾਰ ਜਤਾਉਣ ਵਾਲੀ ਹੁੰਦੀ ਹੈ, ਠੀਕ ਹੈ। ਉਦਾਹਰਨ ਲਈ, ਚਲੋ ਅੱਜ ਬਾਹਰ ਚੱਲੀਏ। ਜਿਹੜੀ ਫੀਮੇਲ ਕਹਿੰਦੇ ਜਿਹੜੀ ਭਾਸ਼ਾ ਹੁੰਦੀ ਆ, ਉਹ ਕਾਫੀ ਵਾਰ ਸਾਨੂੰ ਸੁਝਾਅ ਦੇਣ ਵਾਲੀ ਲੱਗਦੀ ਹੈ, ਲੇਕਿਨ ਜਿਹੜੀ ਇੱਕ ਮੇਲ ਦੀ ਭਾਸ਼ਾ ਹੁੰਦੀ ਆ, ਉਹ ਸਾਨੂੰ ਇੱਦਾਂ ਲੱਗਦਾ ਵੀ ਅਗਲੇ ਸਿੱਧੇ ਨੇ ਸਾਨੂੰ ਦੱਸਤਾ ਅਤੇ ਆਪਾਂ ਉਹ ਚੀਜ਼ ਕਰਨੀ ਆ। ਅਗਲਾ ਹੈਗਾ ਥਰਡ, ਕਿੱਤਾ ਆਧਾਰਿਤ ਭਾਸ਼ਾ ਵੰਨਗੀਆਂ। ਕਿਸੇ ਖਾਸ ਕਿੱਤੇ, ਪੇਸ਼ੇ ਜਾਂ ਧੰਦੇ ਨਾਲ ਜੁੜੇ ਲੋਕਾਂ ਦੁਆਰਾ ਵਰਤੀ ਜਾਣ ਵਾਲੀ ਵਿਸ਼ੇਸ਼ ਭਾਸ਼ਾ ਨੂੰ ਕਿੱਤਾ ਆਧਾਰਿਤ ਭਾਸ਼ਾ ਕਿਹਾ ਜਾਂਦਾ ਹੈ। ਭਾਸ਼ਾ ਵਿਗਿਆਨ ਵਿੱਚ ਇਸ ਨੂੰ ਰਜਿਸਟਰ ਦਾ ਨਾਂ ਦਿੱਤਾ ਗਿਆ ਹੈ। ਜਦੋਂ ਕੋਈ ਵਿਅਕਤੀ ਆਪਣੇ ਕੰਮ ਵਾਲੀ ਥਾਂ 'ਤੇ ਹੁੰਦਾ ਹੈ ਤਾਂ ਉਹ ਅਜਿਹੇ ਸ਼ਬਦਾਂ ਦੀ ਵਰਤੋਂ ਕਰਦਾ ਹੈ ਜੋ ਆਮ ਲੋਕਾਂ ਦੀ ਸਮਝ ਤੋਂ ਬਾਹਰ ਹੋ ਸਕਦੇ ਹਨ, ਪਰ ਉਸੇ ਕਿੱਤੇ ਦੇ ਦੂਜੇ ਲੋਕਾਂ ਦੇ ਲਈ ਮਹੱਤਵਪੂਰਨ ਹੁੰਦੇ ਹਨ। ਇੱਥੇ ਵੱਖ-ਵੱਖ ਕਿੱਤਿਆਂ ਦੀਆਂ ਭਾਸ਼ਾ ਵੰਨਗੀਆਂ ਦਾ ਵਿਸਥਾਰਪੂਰਵਕ ਵੇਰਵਾ ਹੈ। ਸਭ ਤੋਂ ਪਹਿਲੀ ਹੈਗੀ ਹੈ ਅਦਾਲਤੀ ਜਾਂ ਕਾਨੂੰਨੀ ਭਾਸ਼ਾ। ਅਦਾਲਤਾਂ ਅਤੇ ਕਾਨੂੰਨੀ ਕੰਮਾਂ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਬਹੁਤ ਹੀ ਰਸਮੀ ਅਤੇ ਪੱਕੀ ਹੁੰਦੀ ਹੈ। ਇਸ ਵਿੱਚ ਅਰਬੀ, ਫਾਰਸੀ ਅਤੇ ਅੰਗਰੇਜ਼ੀ ਸ਼ਬਦਾਂ ਦਾ ਬਹੁਤ ਪ੍ਰਭਾਵ ਹੁੰਦਾ ਹੈ। ਵਿਸ਼ੇਸ਼ ਸ਼ਬਦਾਵਲੀ ਜਿਵੇਂ ਮੁੱਦਈ, ਗਵਾਹ, ਜ਼ਿਰ੍ਹਾ, ਵਕਾਲਤਨਾਮਾ, ਤਾਰੀਖ, ਬਰੀ ਕਰਨਾ, ਦਫਾ, ਹਲਫਨਾਮਾ, ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਸਾਨੂੰ ਅਦਾਲਤ ਦੇ ਵਿੱਚ, ਕਾਨੂੰਨੀ ਭਾਸ਼ਾ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ। ਆਪਾਂ ਆਮ ਜੀਵਨ ਦੇ ਵਿੱਚ ਤਾਂ ਨਹੀਂ ਇਹੋ ਜਿਹੀ ਲੈਂਗੁਏਜ ਦਾ ਯੂਜ਼ ਕਰਦੇ, ਨਾ ਇਹੋ ਜਿਹੇ ਵਰਡਸ ਦਾ ਯੂਜ਼ ਕਰਦੇ ਹਾਂ। ਇਸ ਦੀ ਵਿਸ਼ੇਸ਼ਤਾ ਕੀ ਹੈ? ਕਹਿੰਦੇ ਇਹ ਭਾਸ਼ਾ ਇਸ ਭਾਸ਼ਾ ਵਿੱਚ ਸ਼ਬਦਾਂ ਦਾ ਮਤਲਬ ਬਹੁਤ ਸਪਸ਼ਟ ਹੁੰਦਾ ਹੈ ਤਾਂ ਜੋ ਕਾਨੂੰਨ ਦੀ ਵਿਆਖਿਆ ਵਿੱਚ ਕੋਈ ਗਲਤੀ ਨਾ ਹੋਵੇ। ਅੱਗੇ ਆ ਜਾਂਦੀ ਆ ਡਾਕਟਰੀ ਭਾਸ਼ਾ। ਇਹ ਆਪਾਂ ਕੀ ਕਰਦੇ ਪਏ ਹਾਂ? ਕਿੱਤਾ ਆਧਾਰਿਤ ਭਾਸ਼ਾ ਵੰਨਗੀ। ਇਸ ਦੇ ਵਿੱਚ ਆਪਾਂ ਅਲੱਗ-ਅਲੱਗ ਕਿੱਤਿਆਂ ਦੇ ਵਿੱਚ ਭਾਸ਼ਾ ਦੇ ਵਿੱਚ ਕੀ ਡਿਫਰੈਂਸ ਹੁੰਦਾ, ਆਪਾਂ ਉਹਨਾਂ ਦੀ ਗੱਲ ਕਰਦੇ ਪਏ ਹਾਂ, ਠੀਕ ਹੈ। ਹੁਣ ਹੈਗਾ ਡਾਕਟਰੀ ਭਾਸ਼ਾ। ਕਹਿੰਦੇ ਡਾਕਟਰ ਅਤੇ ਨਰਸਾਂ ਆਪਸ ਵਿੱਚ ਗੱਲਬਾਤ ਲਈ ਵਿਗਿਆਨਿਕ ਅਤੇ ਤਕਨੀਕੀ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ। ਵਿਸ਼ੇਸ਼ ਸ਼ਬਦਾਵਲੀ ਜਿਵੇਂ ਕਿ ਨਿਰੀਖਣ, ਡਾਇਗਨੋਸਿਸ, ਨੁਸਖਾ, ਪ੍ਰਿਸਕ੍ਰਿਪਸ਼ਨ, ਉਸ ਤੋਂ ਬਾਅਦ infection, blood pressure, ventilator, surgery, anaesthesia.
ਕੋਈ ਤੁਲਿਆ ਹੋਇਆ।
ਠੀਕ ਹੈ। ਅਤੇ ਇਸ ਦੀ ਕਹਿੰਦੇ ਵਿਸ਼ੇਸ਼ਤਾ ਕੀ ਹੈ? ਇਹ ਭਾਸ਼ਾ ਅਕਸਰ ਸੰਖੇਪ ਹੁੰਦੀ ਹੈ, ਮਤਲਬ ਆਪਾਂ ਇਸ ਨੂੰ ਸ਼ੋਰਟਕਟ ਸ਼ੋਰਟ ਫਾਰਮ ਦੇ ਵਿੱਚ ਆਪਾਂ ਇਸ ਨੂੰ ਅਕਸਰ ਦੇਖਦੇ ਹਾਂ, ਜਿਵੇਂ ਕਿ ਓ ਪੀ ਡੀ, ਆਈ ਸੀ ਯੂ, ਤਾਂ ਕਿ ਐਮਰਜੈਂਸੀ ਦੇ ਵਿੱਚ ਜਿਹੜਾ ਹੈਗਾ ਸਮਾਂ ਬਚਾਇਆ ਜਾ ਸਕੇ। ਠੀਕ ਹੈ ਜੀ। ਅੱਗੇ ਹੈਗਾ ਖੇਤੀਬਾੜੀ ਦੀ ਭਾਸ਼ਾ, ਐਗਰੀਕਲਚਰਲ ਲੈਂਗੁਏਜ। ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਹੈ, ਇਸ ਲਈ ਖੇਤੀ ਨਾਲ ਸੰਬੰਧਿਤ ਸ਼ਬਦਾਵਲੀ ਪੰਜਾਬੀ ਭਾਸ਼ਾ ਦਾ ਅਹਿਮ ਹਿੱਸਾ ਹੈ। ਵਿਸ਼ੇਸ਼ ਸ਼ਬਦਾਵਲੀ: ਸਿਆੜ, ਗੁੱਡਣੀ, ਬੀਜਾਦ, ਪਨੀਰੀ, ਫਸਲ ਚੱਕਰ, ਜੀਰੀ, ਖਾਦ ਅਤੇ ਨਦੀਨਨਾਸ਼ਕ। ਇਸ ਦੀ ਵਿਸ਼ੇਸ਼ਤਾ ਕੀ ਹੈ? ਕਹਿੰਦੇ ਇਸ ਭਾ ਇਹ ਭਾਸ਼ਾ ਬਹੁਤ ਹੀ ਦੇਸੀ ਅਤੇ ਪ੍ਰੈਕਟੀਕਲ ਹੁੰਦੀ ਹੈ, ਜੋ ਜ਼ਮੀਨ ਅਤੇ ਫਸਲਾਂ ਦੇ ਸੁਭਾਅ ਨੂੰ ਦਰਸਾਉਂਦੀ ਹੈ। ਠੀਕ ਹੈ ਜੀ। ਅੱਗੇ ਆ ਜਾਂਦਾ ਕੰਪਿਊਟਰ ਅਤੇ I T ਖੇਤਰ। ਅਜੋਕੇ ਸਮੇਂ ਵਿੱਚ ਕੰਪਿਊਟਰ ਨਾਲ ਜੁੜੇ ਲੋਕਾਂ ਦੀ ਇੱਕ ਵੱਖਰੀ ਭਾਸ਼ਾ ਵੰਨਗੀ ਬਣ ਗਈ ਹੈ, ਜੋ ਜ਼ਿਆਦਾਤਰ ਅੰਗਰੇਜ਼ੀ ਸ਼ਬਦਾਂ 'ਤੇ ਆਧਾਰਿਤ ਹੈ। ਵਿਸ਼ੇਸ਼ ਸ਼ਬਦਾਵਲੀ ਜਿਵੇਂ ਕਿ data, server, coding, hardware, software, bug, upload, download ਆਦਿ ਅਜਿਹੇ ਸ਼ਬਦ ਜੋ ਆਪਾਂ ਕੰਪਿਊਟਰ ਦੇ ਰਿਲੇਟਡ I T ਖੇਤਰ ਦੇ ਵਿੱਚ ਜਿਹੜਾ ਹੈਗਾ ਵਾ ਯੂਜ਼ ਕਰਦੇ ਹਾਂ। ਵਿਸ਼ੇਸ਼ਤਾ ਕੀ ਹੈ? ਕਹਿੰਦੇ ਇਹ ਭਾਸ਼ਾ ਗਲੋਬਲ ਮੀਨਸ ਵਿਸ਼ਵ ਵਿਆਪੀ ਹੈ, ਪੂਰੀ ਦੁਨੀਆ ਇੱਕ ਵਿੱਚ ਇੱਕੋ ਜਿਹੀ ਵਰਤੀ ਜਾਂਦੀ ਹੈ। ਅੱਗੇ ਹੈਗੀ ਆ ਵਪਾਰਕ ਭਾਸ਼ਾ, ਮੀਨਸ ਬਿਜ਼ਨਸ ਲੈਂਗੁਏਜ। ਕਹਿੰਦੇ ਦੁਕਾਨਦਾਰਾਂ ਅਤੇ ਵਪਾਰੀਆਂ ਦੀ ਭਾਸ਼ਾ ਵਿੱਚ ਮੁਨਾਫੇ, ਘਾਟੇ, ਲੈਣ ਦੇਣ ਦੀ ਸ਼ਬਦਾਵਲੀ ਦਾ ਲੈਣ ਦੇਣ ਦੀ ਸ਼ਬਦਾਵਲੀ ਪ੍ਰਮੁੱਖ ਹੁੰਦੀ ਹੈ। ਵਿਸ਼ੇਸ਼ ਸ਼ਬਦਾਵਲੀ ਜਿਵੇਂ ਕਿ ਬਹੀ ਬਹੀ ਖਾਤਾ, ਉਧਾਰ, ਨਗਦ, ਸਟਾਕ, ਮੰਦੀ, ਤੇਜ਼ੀ, ਆੜ੍ਹਤ, ਦਲਾਲੀ ਆਦਿ ਸ਼ਬਦ ਸਾਨੂੰ ਕਿੱਥੇ ਦੇਖਣ ਨੂੰ ਮਿਲਦੇ ਆ? ਵਪਾਰਿਕ ਸੈਕਟਰ ਦੇ ਵਿੱਚ। ਇਸ ਕਿੱਥੇ ਵਪਾਰਿਕ ਭਾਸ਼ਾ ਦੇ ਵਿੱਚ ਇਹ ਸ਼ਬਦ ਸਾਨੂੰ ਦੇਖਣ ਨੂੰ ਮਿਲਦੇ ਆ। ਤਾਂ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਪਸੰਦ ਆਈ ਹੋਊਗੀ ਤੇ ਤੁਹਾਡੇ ਵਾਸਤੇ ਹੈਲਪਫੁਲ ਹੋਊਗੀ। ਜੇ ਵਧੀਆ ਲੱਗੀ ਤਾਂ please do like, subscribe and share, ਅਤੇ ਇਸੇ ਤਰ੍ਹਾਂ ਆਪਣਾ ਜਿਹੜਾ ਸਪੋਰਟ ਹੈ ਉਹ ਪ੍ਰਦਾਨ ਕਰਦੇ ਰਹੋ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks for watching.